ਦੇਖੋ, ਇੱਥੇ ਦਰਿਆ ਦੇ ਵਿੱਚ ਕੋਲ ਖੜ੍ਹਨਾ ਹੀ ਮੁਸ਼ਕਲ ਸੀ, ਇੰਨਾ ਗੋਹੇ ਦੇ ਨਾਲ ਇਹ ਭਰਿਆ ਪਿਆ ਸੀਗਾ। ਸੰਤਾਂ ਨੇ ਪਰਉਪਕਾਰ ਕੀਤਾ ਸਾਡੇ ਤੇ। ਸਾਡੇ ਛੱਪੜ ਦੇ ਵਿੱਚ ਇੰਨਾ ਬੇਅੰਤ ਗੋਹਾ ਸੀਗਾ, ਸਾਰਾ ਇਹਨਾਂ ਨੇ ਸਫਾਈ ਕਰਕੇ 2 ਮਹੀਨੇ ਲਾ ਕੇ ਮਤਲਬ ਕਿ ਸਾਨੂੰ ਨਰਕ ਦੇ ਵਿੱਚੋਂ ਕੱਢਤਾ ਇਹਨਾਂ ਨੇ। ਬਾਕੀ ਗੱਲ ਆ ਦੂਜੇ ਪਾਸੇ, ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰੇਨ, ਮੂੰਹ ਕਾਲੇ ਤਿਨ ਨਿੰਦਕਾ ਨਿਤ ਝੂਠੋ ਝੂਠ ਬੁਲੇਨ। ਇਹਨਾਂ ਜਿਹੜੇ ਨਿੰਦਕ ਨੇ ਨਾ, ਇਹਨਾਂ ਦੇ ਪ੍ਰਮਾਤਮਾ ਨੇ ਮੂੰਹ ਕਾਲੇ ਕਰਨੇ ਆ, ਕਿਉਂਕਿ ਇਹ ਬੜੇ ਆਏ ਸੰਤਾਂ ਤੋਂ ਪਹਿਲਾਂ ਸਫਾਈ ਕਰਨ ਵਾਲੇ, ਪਰ ਜਿਸ ਤਰ੍ਹਾਂ ਸੰਤ ਕਰ ਰਹੇ ਨੇ, ਸੰਤ ਬਲਬੀਰ ਸਿੰਘ ਜੀ ਸੀਚੇਵਾਲ, ਕਿਸੇ ਨੇ ਮਤਲਬ ਕਿ ਤਨਦੇਹੀ ਨਾਲ ਕੰਮ ਨਹੀਂ ਕੀਤਾ। ਇਹ ਹੁਣ ਮਤਲਬ ਕਿ ਜਰਿਆ ਨਹੀਂ ਜਾਂਦਾ। ਜਿਹੜੇ ਦੋਖੀ ਆ ਨਾ, ਜਿਹੜੇ ਦੋਖੀ ਹੁੰਦੇ ਆ, ਸੰਤਾਂ ਦੇ ਦੋਖੀ, ਸੰਤ ਕਾ ਨਿੰਦਕ ਜਿਹੜਾ ਹੁੰਦਾ ਵਾ, ਉਹ ਜਰ ਨਹੀਂ ਸਕਦਾ ਵੀ ਮਤਲਬ ਕਿ ਇਹਨਾਂ ਦੀ ਉਪਮਾ ਕਿਉਂ ਹੋ ਰਹੀ ਹੈ। ਇਸ ਕਰਕੇ ਮਤਲਬ ਕਿ ਅਸੀਂ ਬੇਨਤੀ ਕਰਦੇ ਹਾਂ ਉਹਨਾਂ ਨਿੰਦਕਾਂ ਨੂੰ ਵੀ, ਦੇਖੋ ਨਾਲ ਆ ਕੇ ਸਹਿਯੋਗ ਦੇਵੋ। ਇਹ ਇੱਕ ਦਿਨ ਦੇ ਵਿੱਚ ਨਹੀਂ ਕੰਮ ਹੁੰਦਾ। ਕੰਮ ਮਤਲਬ ਕਿ ਇੱਥੇ ਸਭ ਕੁਝ ਪੀਤਾ ਵੀ ਜਾਊਗਾ, ਨਹਾਤਾ ਵੀ ਜਾਊਗਾ, ਸਭ ਕੁਝ ਹੋਊਗਾ। ਇਸ ਕਰਕੇ ਉਹਨਾਂ ਨੂੰ ਸਾਡੀ ਬੇਨਤੀ ਆ ਵੀ ਆ ਕੇ ਸਹਿਯੋਗ ਕਰੋ ਨਿੰਦਕੋ, ਨਾ ਨਿੰਦਿਆ ਕਰੋ। ਮਤਲਬ ਕਿ ਇਸ ਤਰ੍ਹਾਂ ਮਤਲਬ ਕਿ ਇਹ ਨਿੰਦਾ ਬਹੁਤ ਮਾੜੀ ਹੁੰਦੀ ਆ। ਤੁਹਾਨੂੰ ਇਹਦਾ ਰਿਜ਼ਲਟ ਤੁਹਾਨੂੰ ਆਪ ਹੀ ਮਿਲ ਜਾਣਾ।